ਡਰੱਗ ਮਾਮਲੇ ਦੀ ਤਾਂ ਦੋ ਸੌ ਕਰੋੜ ਦੇ ਡਰੱਗ ਮਾਮਲੇ ਦੇ ਵਿੱਚੋਂ ਕੰਧੋਲਾ ਜਿਹੜੇ ਉਹ ਬਰੀ ਹੋ ਗਏ ਨੇ। ਅੰਮ੍ਰਿਤਸਰ ਦੇ ਵਿੱਚ ਮੁੜ ਐਨਕਾਊਂਟਰ ਹੋਇਆ, ਜਿਸ ਦੇ ਵਿੱਚ ਚਾਰ ਕਤਲਾਂ ਦਾ ਗੈਂਗਸਟਰ ਜਿਹੜਾ ਉਹ ਮਾਰਿਆ ਗਿਆ।
ਤੁਸੀਂ ਇੱਕ ਚਾਰ ਕਾਤਲਾਂ ਦੇ ਬੰਦੇ ਨੂੰ ਲੈ ਕੇ ਜਾ ਰਹੇ ਹੋ ਤੇ ਅਵੇਸਲੇ ਤੁਸੀਂ ਇੰਨੇ ਕੁ ਕਿ ਉਹ ਹੱਥ ਕੜੀ ਲੱਗੀ ਦੇ ਵਿੱਚ ਵੀ ਪੁਲਿਸ ਤੇ ਗੋਲੀ ਚਲਾ ਗਿਆ, ਕਹਿੰਦੇ ਉੱਥੇ ਹਥਿਆਰ ਲੁਕੋਇਆ ਵਾ ਸੀ।
ਖਬਰ ਫਿਰੋਜ਼ਪੁਰ ਤੋਂ ਸਾਹਮਣੇ ਆਈ, ਜਿੱਥੇ ਕਿ ਸਸਪੈਂਡ ਪੁਲਿਸ ਅਧਿਕਾਰੀ ਨੂੰ ਚਾਰ ਦਿਨ ਦੇ ਰਿਮਾਂਡ ਤੇ ਭੇਜਿਆ ਗਿਆ। ਗੈਂਗਸਟਰ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਨੂੰ ਲੈ ਕੇ ਲਗਾਤਾਰ ਵਿਵਾਦ ਵਧਦਾ ਜਾ ਰਿਹਾ, ਤਾਂ ਉੱਥੇ ਹੀ Punjab Police ਦੀ ਐਸਆਈਟੀ ਨੇ ਖੁਲਾਸਾ ਕੀਤਾ ਕਿ ਇਹ ਇੰਟਰਵਿਊ ਪੰਜਾਬ ਦੇ ਵਿੱਚ ਨਹੀਂ ਹੋਈ ਹੈ, ਰਾਜਸਥਾਨ ਦੇ ਵਿੱਚ ਹੋਈ ਹੈ।
ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਿੱਥੇ ਹੋਈ ਹੈ? ਹਾਲੇ ਵੀ ਇਹ ਕਹਿੰਦੇ ਹੋਈ ਨਹੀਂ, ਰਾਜਸਥਾਨ ਦੇ ਵਿੱਚ ਹੋਈ ਹੋ ਸਕਦੀ ਹੈ।
ਦਿੱਲੀ ਦੇ ਮੁੱਖ ਮੰਤਰੀ ਆਮ ਆਦਮੀ ਪਾਰਟੀ ਦੇ ਸੁਪਰੀਮੋ Arvind Kejriwal ਪੰਜਾਬ ਦੌਰੇ ਤੇ ਨੇ। ਕਿਹਾ ਜਾ ਰਿਹਾ ਕਿ ਹੁਸ਼ਿਆਰਪੁਰ ਦੇ ਨੇੜਲੇ ਪਿੰਡਾਂ ਦਾ ਜਿਹੜਾ ਉਹ ਦੌਰਾ ਕਰ ਰਹੇ ਨੇ।
ਦਿੱਲੀ ਸ਼ਰਾਬ ਦੇ ਕਥਿਤ ਘੁਟਾਲੇ ਵਿੱਚ ਐਨਫੋਰਸਮੈਂਟ ਡਾਇਰੈਕਟੋਰੇਟ ਨੇ ਕੱਲ ਇੱਕੀ ਤਰੀਕ ਵਾਸਤੇ Arvind Kejriwal ਨੂੰ ਬੁਲਾਇਆ ਹੈ, ਉਹ ਤਾਂ ਇੱਥੇ ਆ ਰਹੇ ਨੇ। ਇਹਦਾ ਮਤਲਬ ਕੱਲ ਫੇਰ ਨਹੀਂ ਜਾਂਦੇ। ਇਹ ਕਿਤੇ ਮਿਲ ਕੇ ਤਾਂ ਨਹੀਂ ਲੁਕਣ ਮੀਟੀ ਦੀ ਖੇਡ ਖੇਡੀ ਜਾ ਰਹੀ।
ਪਾਰਲੀਮੈਂਟ ਮੈਂਬਰ ਬੀਬੀ ਹਰਸਿਮਰਤ ਕੌਰ ਬਾਦਲ ਨੇ ਅੱਜ ਸੰਸਦ ਦੇ ਵਿੱਚ ਸਿੱਖਾਂ ਦੀ ਗੱਲ ਕੀਤੀ ਤੇ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਉਠਾਇਆ।
ਚੌਦਾਂ ਤੋਂ ਕੇਂਦਰ ਵਿੱਚ ਵਜ਼ੀਰ ਸਨ, ਇਹਨਾਂ ਤੋਂ ਕੋਈ ਪੁੱਛੇ ਜਦੋਂ ਤੁਹਾਡੇ ਕੋਲ ਪੂਰੀ ਤਾਕਤ ਸੀ ਸਤਾਰਾਂ ਤੱਕ ਪਿਤਾ ਜੀ ਭਾਵ ਸਹੁਰਾ ਸਾਹਿਬ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਪਤੀ ਪਰਮੇਸ਼ਰ ਜਿਹੜੇ ਡਿਪਟੀ ਮੁੱਖ ਮੰਤਰੀ ਸੀ ਸੁਖਬੀਰ ਸਿੰਘ ਬਾਦਲ, ਇਹ ਸਾਰੇ ਦਾ ਸਾਰਾ ਸਰਕਾਰ ਉਹਨਾਂ ਕੋਲ ਸੀ ਤੇ ਦੋ ਹਜ਼ਾਰ ਵੀਹ ਤੱਕ ਤੁਸੀਂ ਕੇਂਦਰ 'ਚ ਰਹੇ ਹੋ ਭਾਈਵਾਲ, ਉਦੋਂ ਤੁਸੀਂ ਮਾਮਲਾ ਕਿਉਂ ਨਾ ਉਠਾਇਆ? ਉਹ ਕਹਿੰਦੇ ਕਿ ਹਜ਼ਾਰਾਂ ਲੱਖਾਂ ਹਿੰਦੂ ਸਿੱਖ ਭਾਈਚਾਰੇ ਦੇ ਲੋਕ ਇੱਥੇ ਉਜੜ ਕੇ ਆਏ, ਪੰਜਾਬ ਦੀ ਵੰਡ ਹੋਈ ਜਾਂ ਨਾਲ ਪੱਛਮੀ ਬੰਗਾਲ ਦੀ ਵੀ ਵੰਡ ਹੋਈ ਸੀ, ਕੁਰਬਾਨੀਆਂ ਦਿੱਤੀਆਂ, ਪੰਜਾਬ ਦੇ ਟੋਟੇ ਟੋਟੇ ਕਰਕੇ ਵੱਖ ਸੂਬਾ ਬਣਾ ਦਿੱਤਾ। ਮੇਰੇ ਖਿਆਲ ਬੀਬੀ ਜੀ ਦੀ ਯਾਦਾਸ਼ਤ ਘੱਟ ਹੈ, ਸੂਬਾ ਬਣਵਾਉਣ ਵਾਲਿਆਂ ਵਿੱਚ ਸਹੁਰਾ ਸਾਹਿਬ ਦੀ ਭੂਮਿਕਾ ਵੀ ਭਰ ਲਓ ਕੀ ਸੀ।
ਕੇਂਦਰੀ ਮੰਤਰੀ ਅਮਿਤ ਸ਼ਾਹ ਚੰਡੀਗੜ੍ਹ ਦੇ ਦੌਰੇ ਤੇ ਨੇ। ਕਿਹਾ ਜਾ ਰਿਹਾ ਕਿ ਚੰਡੀਗੜ੍ਹ ਦੇ ਲੋਕਾਂ ਨੂੰ ਵੱਡਾ ਤੋਹਫਾ ਦਿੱਤਾ ਜਾਵੇਗਾ।
Ik Meri vi Suno ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਸੁਖਵੀਰ ਸਿੰਘ, ਜਿਸ ਦੇ ਵਿੱਚ ਅਸੀਂ ਵੱਖੋ ਵੱਖਰੇ ਮੁੱਦਿਆਂ ਤੇ ਚਰਚਾ ਕਰਦੇ ਹਾਂ ਤੇ ਚਰਚਾ ਕਰਨ ਲਈ ਸਾਡੇ ਨਾਲ ਨੇ ਸੀਨੀਅਰ ਐਡੀਟਰ ਜਸਪਾਲ ਸਿੰਘ ਜੀ ਢਿੱਲੋਂ। ਆਓ ਉਹਨਾਂ ਦਾ ਸਵਾਗਤ ਕਰੀਏ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਭੰਗੂ ਸਾਹਿਬ।
ਜੇਕਰ ਗੱਲ ਕੀਤੀ ਜਾਵੇ ਡਰੱਗ ਮਾਮਲੇ ਦੀ ਤਾਂ ਦੋ ਸੌ ਕਰੋੜ ਦੇ ਡਰੱਗ ਮਾਮਲੇ ਦੇ ਵਿੱਚੋਂ ਕੰਧੋਲਾ ਜਿਹੜੇ ਉਹ ਬਰੀ ਹੋ ਗਏ ਨੇ ਜੀ।
ਭੰਗੂ ਸਾਹਿਬ, ਉਸ ਵੇਲੇ ਦੋ ਹਜ਼ਾਰ ਬਾਰਾਂ ਦੇ ਵਿੱਚ ਜਦੋਂ ਅਕਾਲੀ ਭਾਜਪਾ ਸਰਕਾਰ ਸੀ ਤਾਂ ਬੜਾ ਪ੍ਰਚਾਰ ਹੋਇਆ ਸੀ ਕਿ ਬਹੁਤ ਵੱਡਾ ਡਰੱਗ ਰੈਕਟ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਉਹਦੇ ਵਿੱਚ ਰਣਜੀਤ ਸਿੰਘ ਕੰਧੋਲਾ, ਇਹਦੇ ਉੱਤੇ ਦਾਅਵਾ ਕੀਤਾ ਸੀ ਕਿ ਦੋ ਸੌ ਕਰੋੜ ਤੋਂ ਵੱਧ ਦਾ ਕਾਰੋਬਾਰ ਹੈ। ਇਹ ਨਵਾਂ ਸ਼ਹਿਰ ਦੇ ਜ਼ਿਲ੍ਹੇ ਦਾ ਰਹਿਣ ਵਾਲਾ ਹੈ। ਤਕਰੀਬਨ ਗਿਆਰਾਂ ਸਾਲ ਪਹਿਲਾਂ ਦਿੱਲੀ ਪੁਲਿਸ ਦੇ ਸਪੈਸ਼ਲ ਸੈੱਲ ਨੇ ਦਿੱਲੀ ਦੇ ਸਬਜ਼ੀ ਮੰਡੀ ਸਟੇਸ਼ਨ ਤੋਂ ਫਰਾਰ ਹੋਏ ਰਣਜੀਤ ਸਿੰਘ ਕੰਧੋਲਾ ਇਹਨੂੰ ਗ੍ਰਿਫਤਾਰ ਕਰ ਲਿਆ ਸੀ। ਉਹਦਾ ਡਰਾਈਵਰ ਸੀਗਾ ਸੁਖਜਿੰਦਰ ਸਿੰਘ ਉਰਫ ਕਮਾਂਡੋ, ਇਹ ਵੀ ਗ੍ਰਿਫਤਾਰ ਹੋਇਆ ਔਰ ਕਹਿੰਦੇ ਜੀ ਇੱਕ ਬਹੁਤ ਵੱਡੇ ਰੈਕਟ ਦਾ ਪਰਦਾਫਾਸ਼ ਕਰਤਾ। ਪੁਲਿਸ ਨੇ ਬੰਗਾ ਪਿੰਡ ਦੇ ਹੈਪੋਵਾਲ ਦੀ ਰਹਿਣ ਵਾਲੀ ਜਸਵੰਤ ਕੌਰ ਪੁੱਤਰੀ ਰਣਜੀਤ ਸਿੰਘ ਕੰਧੋਲਾ ਸਮੇਤ ਉੱਨੀ ਵਿਅਕਤੀਆਂ ਨੂੰ ਫੜਿਆ ਸੀ। ਇਹ ਕਹਿੰਦੇ ਫਰਾਰ ਹੋ ਗਿਆ। ਉਸ ਤੋਂ ਬਾਅਦ ਚੌਦਾਂ ਅਗਸਤ ਦੋ ਹਜ਼ਾਰ ਬਾਰਾਂ ਨੂੰ ਇਹਨੂੰ ਸਪੈਸ਼ਲ ਸੈੱਲ ਨੇ ਰਾਜਾ ਨੂੰ ਲੋਧੀ ਰੋਡ ਤੋਂ ਫੜ ਲਿਆ। ਪਤਨੀ ਖਿਲਾਫ ਵੀ ਕੇਸ ਦਰਜ ਕੀਤਾ ਗਿਆ ਸੀ। ਪੁਲਿਸ ਨੇ ਰਣਜੀਤ ਸਿੰਘ ਦੀ ਪਤਨੀ ਰਾਜਵੰਤ ਕੌਰ ਖਿਲਾਫ ਵੀ ਐਨਡੀਪੀਐਸ ਤੇ ਮਨੀ ਲਾਂਡਰਿੰਗ ਦਾ ਕੇਸ ਦਰਜ ਕੀਤਾ ਸੀ। ਰਾਜਵੰਤ ਕੌਰ ਦੇ ਬੈਂਕ ਖਾਤਿਆਂ ਰਾਹੀਂ ਕਰੋੜਾਂ ਦਾ ਲੈਣ ਦੇਣ ਹੋਇਆ ਹੈ, ਜਿਸ ਦਾ ਹਿਸਾਬ ਇਨਕਮ ਟੈਕਸ ਵਿਭਾਗ ਨੂੰ ਨਹੀਂ ਦਿੱਤਾ ਗਿਆ। ਰਾਜਵੰਤ ਗ੍ਰੀਕ ਐਮਬੈਸੀ ਵਿੱਚ ਵੀਜ਼ਾ ਅਫਸਰ ਵਜੋਂ ਕੰਮ ਕਰ ਚੁੱਕਾ ਹੈ। ਇਨਕਮ ਟੈਕਸ ਵਿਭਾਗ ਨੇ ਚੌਵੀ ਜੂਨ ਦੋ ਹਜ਼ਾਰ ਪੰਦਰਾਂ ਨੂੰ ਈਡੀ ਨੂੰ ਭੇਜੇ ਇੱਕ ਪੱਤਰ ਵਿੱਚ ਕਿਹਾ ਕਿ ਰਾਜਵੰਤ ਕੌਰ ਵਿਰਕ ਨੇ ਕੋਈ ਟੈਕਸ ਇਨਕਮ ਟੈਕਸ ਦੀ ਰਿਟਰਨ ਨਹੀਂ ਭਰੀ। ਮੈਂ ਪਹਿਲਾਂ ਸ਼ਾਇਦ ਸਿੰਘ ਕਹਿ ਗਿਆ। ਸੋ ਉਹਨੇ ਨਸ਼ਾ ਤਸਕਰੀ ਰਾਹੀਂ ਜੁਰਮ ਦੀ ਕਮਾਈ ਕੀਤੀ ਅਤੇ ਚੱਲ ਜਾਇਦਾਦਾਂ ਖਰੀਦੀਆਂ ਨੇ। ਹੁਣ ਅੱਜ ਜਦੋਂ ਇਹ ਬਰੀ ਹੋ ਗਏ ਤੇ ਪੁਲਿਸ ਦਾ ਅਸੀਂ ਕਿੰਨਾ ਕੁ ਸਮਝੀਏ? ਕੌਣ ਜ਼ਿੰਮੇਵਾਰ ਹੈ ਜਿਹੜੇ ਕੇਸ ਨੂੰ ਸਿਰੇ ਨਹੀਂ ਲਾ ਸਕੇ? ਇਹ ਸਰਕਾਰੀ ਤੰਤਰ, ਐਡਵੋਕੇਟ ਜਨਰਲ ਦਾ ਦਫ਼ਤਰ, ਜ਼ਿਲ੍ਹਿਆਂ ਦੇ ਡੀਏ, ਕੌਣ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਪਰਦਾਫਾਸ਼ ਕੀਤਾ ਸੀ ਕਿ ਅਸੀਂ ਆਹ ਕੁਝ ਫੜ ਲਿਆ, ਫਿਰ ਇਹ ਕੇਸ ਢਿੱਲਾ ਕਿਉਂ ਬਣਾਇਆ ਗਿਆ ਕਿ ਉਹਦੇ ਵਿੱਚ ਇੰਨੀਆਂ ਕੁ ਚੋਰ ਮੋਰੀਆਂ ਰੱਖ ਦੋ ਬੰਦੇ ਬਰੀ ਹੋ ਜਾਣ? ਜੇ ਦੋ ਸੌ ਕਰੋੜ ਦਾ ਕਹਿ ਰਹੇ ਆ ਜਿਵੇਂ ਕਥਿਤ ਰੂਪ ਦੇ ਵਿੱਚ, ਇਹਦਾ ਮਤਲਬ ਕੁਝ ਗਾਂਧੀ ਆਸੇ-ਪਾਸੇ ਵੀ ਚਲੇ ਗਏ ਹੋਣਗੇ। ਮਾਮਲਾ ਬਹੁਤ ਗੰਭੀਰਤਾ ਵਾਲਾ ਹੈ। ਮੈਂ ਮਹਿਸੂਸ ਕਰਦਾ ਕਿ ਇਸ ਮਾਮਲਿਆਂ ਦੇ ਵਿੱਚ ਸਰਕਾਰ ਨੂੰ ਹੁਣ ਪੜਤਾਲ ਕਰਾਉਣੀ ਚਾਹੀਦੀ ਹੈ ਕਿ ਕਮੀ ਕਿੱਥੇ ਰਹੀ, ਜਿਨ੍ਹਾਂ ਦੀਆਂ ਬਹੁਤ ਵੱਡੀਆਂ ਵੱਡੀਆਂ ਫੀਤੀਆਂ ਲਵਾਈਆਂ ਜਾਂ ਇਨਾਮ ਪ੍ਰਾਪਤ ਕੀਤੇ, ਬੜੀ ਵਾਹਵਾ ਖੱਟੀ, ਉਹ ਇਹ ਕੇਸ ਨੂੰ ਸਾਬਤ ਕਿਉਂ ਨਾ ਕਰ ਸਕੇ? ਇਹਦੇ ਵਿੱਚ ਇਹ ਕੇਸ ਸਾਬਤ ਨਾ ਹੋਣ ਕਾਰਨ Punjab Police ਦਾ ਜੋ ਜਲੂਸ ਨਿਕਲਿਆ ਉਹ ਸਾਰਿਆਂ ਦੇ ਸਾਹਮਣੇ ਹੈ।
ਜੀ। ਅੰਮ੍ਰਿਤਸਰ ਦੇ ਵਿੱਚ ਮੁੜ ਐਨਕਾਊਂਟਰ ਹੋਇਆ, ਜਿਸ ਦੇ ਵਿੱਚ ਚਾਰ ਕਤਲਾਂ ਦਾ ਗੈਂਗਸਟਰ ਜਿਹੜਾ ਉਹ ਮਾਰਿਆ ਗਿਆ ਜੀ।
ਇਹ ਜੰਡਿਆਲਾ ਗੁਰੂ ਦਾ ਦੱਸੇ ਜਾਂਦੇ ਆ ਪੁਲਿਸ ਦੇ ਨਾਲ ਹੋਇਆ, ਕਹਿੰਦੇ ਇਹਨੂੰ ਕੱਲ੍ਹ ਫੜ ਲਿਆ ਸੀ ਤੇ ਅੱਜ ਇਹਨੂੰ ਨਸ਼ੀਲਾ ਪਦਾਰਥ ਬਰਾਮਦ ਕਰਾਉਣ ਦੀ ਖਾਤਰ ਦੱਸੀ ਹੋਈ ਥਾਂ ਤੇ ਲੈ ਕੇ ਜਾ ਰਹੇ ਸੀ ਜੋ ਨਹਿਰ ਦੇ ਕਿਨਾਰੇ ਸੀ। ਪਤਾ ਨਹੀਂ ਹੁਣ ਇਹ ਆਮ ਲੋਕਾਂ ਦੇ ਗਲੇ ਚੋਂ ਥੱਲੇ ਨਹੀਂ ਉਤਰਦੀ ਗੱਲ। ਤੁਸੀਂ ਇੱਕ ਚਾਰ ਕਾਤਲਾਂ ਦੇ ਬੰਦੇ ਨੂੰ ਲੈ ਕੇ ਜਾ ਰਹੇ ਹੋ ਤੇ ਅਵੇਸਲੇ ਤੁਸੀਂ ਇੰਨੇ ਕੁ ਕਿ ਉਹ ਹੱਥ ਕੜੀ ਲੱਗੀ ਦੇ ਵਿੱਚ ਵੀ ਪੁਲਿਸ ਤੇ ਗੋਲੀ ਚਲਾ ਗਿਆ, ਕਹਿੰਦੇ ਉੱਥੇ ਹਥਿਆਰ ਲੁਕੋਇਆ ਵਾ ਸੀ। ਜਿਹੜਾ ਬੰਦਾ ਇਸ ਤਰ੍ਹਾਂ ਦਾ ਅਪਰਾਧੀ ਹੈ, ਉੱਥੋਂ ਦੇ ਜ਼ਿਲ੍ਹਾ ਪੁਲਿਸ ਮੁਖੀ ਨੇ ਸਤਿੰਦਰ ਸਿੰਘ, ਉਹਨਾਂ ਦੀ ਜਾਣਕਾਰੀ ਹੈ ਕਿ ਨਹਿਰ ਦੇ ਕੰਢੇ ਤੇ ਇਹਨੇ ਹੈਰੋਇਨ ਲੁਕੋ ਕੇ ਰੱਖੀ ਸੀ। ਪੁਲਿਸ ਟੀਮ ਸਵੇਰੇ ਨੌ ਵਜੇ ਹੈਰੋਇਨ ਦੀ ਬਰਾਮਦਗੀ ਵਾਸਤੇ ਜਾ ਰਹੀ ਸੀ, ਉੱਥੇ ਕਹਿੰਦੇ ਪਿਸਤੌਲ ਵੀ ਲੁਕੋ ਕੇ ਰੱਖਿਆ ਤੇ ਗੋਲੀ ਚਲਾਤੀ, ਪੁਲਿਸ ਵਾਲੇ ਜ਼ਖਮੀ ਹੋ ਗਏ, ਜਵਾਬੀ ਕਾਰਵਾਈ 'ਚ ਮਾਰਿਆ ਗਿਆ। ਇਹ ਦਸ ਕੁ ਦਿਨਾਂ ਤੋਂ ਕਿਵੇਂ ਗੈਂਗਸਟਰਾਂ ਦੇ ਉੱਤੇ ਗੋਲੀਆਂ ਚੱਲ ਰਹੀਆਂ ਨੇ, ਪਹਿਲਾਂ ਕਿਉਂ ਨਹੀਂ ਸੀ? ਕੋਈ ਨੀਤੀ ਬਦਲੀ ਹੈ? ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਜਿਨ੍ਹਾਂ ਕੋਲੇ ਗ੍ਰਹਿ ਦਾ ਮਹਿਕਮਾ ਵੀ ਹੈ, ਉਹਨਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਹਾਂ। ਮੁੱਖ ਮੰਤਰੀ ਜੀ, ਖਾੜਕੂਵਾਦ ਵੇਲੇ ਵੀ ਇਸ ਤਰ੍ਹਾਂ ਦੇ ਬਹੁਤ ਜ਼ਿਆਦਾ ਮੁਕਾਬਲੇ ਬਣੇ ਸੀ, ਜਿਹੜੇ ਬਾਅਦ ਦੇ ਵਿੱਚ ਸਾਬਤ ਨਾ ਹੋਏ ਔਰ ਕਈਆਂ ਦੇ ਵਿੱਚ ਫੀਤੀਆਂ ਲਵਾਉਣ ਵਾਲੇ ਪੁਲਿਸ ਕਰਮਚਾਰੀਆਂ ਤੇ ਅਧਿਕਾਰੀਆਂ ਨੂੰ ਸਲਾਖਾਂ ਪਿੱਛੇ ਵੀ ਜਾਣਾ ਪਿਆ। ਜਿਹੜੇ ਮਾੜੇ ਅਨਸਰ ਨੇ, ਉਹਨਾਂ ਨੂੰ ਕਾਨੂੰਨ ਮੁਤਾਬਕ ਸਜ਼ਾ ਦਿਓ, ਬਣਦੀ ਹੈ। ਜਿੱਥੇ ਕਿਤੇ ਤੁਸੀਂ ਆਪ ਆਪਣੇ ਹੱਥਾਂ 'ਚ ਲਾਉਂਗੇ, ਉਹ ਕਈ ਵਾਰ ਲੈਣੇ ਦੇ ਦੇਣੇ ਪੈ ਜਾਂਦੇ ਆ। ਇਹ ਵੀ ਪੜਤਾਲ ਕਰਾਓ, ਇਹ ਨੌਜਵਾਨ ਮੁੰਡੇ ਇਸ ਪਾਸੇ ਵੱਲ ਗਏ ਕਿਉਂ ਨੇ? ਜੀ
ਜੀ। ਖਬਰ ਫਿਰੋਜ਼ਪੁਰ ਤੋਂ ਸਾਹਮਣੇ ਆਈ, ਜਿੱਥੇ ਕਿ ਸਸਪੈਂਡ ਪੁਲਿਸ ਅਧਿਕਾਰੀ ਨੂੰ ਚਾਰ ਦਿਨ ਦੇ ਰਿਮਾਂਡ ਤੇ ਭੇਜਿਆ ਗਿਆ।
ਅਸੀਂ ਪਿਛਲੇ ਕਈ ਦਿਨ ਤੋਂ ਦੇਖ ਰਹੇ ਹਾਂ ਕਿ ਸੁਰਿੰਦਰ ਬਾਂਸਲ ਨਾਂ ਦਾ ਇੱਕ ਡੀਐਸਪੀ ਹੈ। ਇਸ ਡੀਐਸਪੀ ਨੂੰ ਤੀਜੀ ਵਾਰ ਰਿਮਾਂਡ ਪ੍ਰਾਪਤ ਕੀਤਾ, ਕਿਉਂਕਿ ਇੱਕ ਕੇਸ ਦੇ ਵਿੱਚ ਚੌਦਾਂ ਦਿਨ ਦਾ ਪੁਲਿਸ ਰਿਮਾਂਡ ਹੋ ਸਕਦਾ ਹੈ। ਇਹਦਾ ਬਾਈ ਤੱਕ ਦਾ ਪੁਲਿਸ ਰਿਮਾਂਡ ਮਨਜ਼ੂਰ ਕਰ ਲਿਆ, ਪਹਿਲਾਂ ਤਿੰਨ ਦਿਨ, ਫਿਰ ਚਾਰ ਦਿਨ। ਤੇ ਇਹ ਵੀ ਪਤਾ ਲੱਗਿਆ ਕਿ ਇਹਦੇ ਕਾਰਜਕਾਲ ਦੇ ਤਿੰਨ ਸੌ ਤੋਂ ਵੱਧ ਮਾਮਲਿਆਂ ਦੀ ਜਿਹੜੀ ਪੜਤਾਲ ਇਹ ਸੁਰਿੰਦਰ ਬਾਂਸਲ ਨੇ ਕੀਤੀ, ਉਹਦੀ ਅੱਗੇ ਤੇ ਅੱਗੇ ਪੜਤਾਲ ਦੇ ਹੁਕਮ ਦੇਤੇ ਹੈ ਕਿ ਇਹਨੇ ਕੋਈ ਚੰਦ ਚੜਾਏ ਨੇ, ਕੋਈ ਚੱਜ ਦੀ ਵੀ ਕੀਤੀ ਹੈ ਜਾਂ ਸਾਰਿਆਂ ਵਿੱਚ ਹਾਲਾਤ ਸ਼ੱਕੀ ਨੇ। ਇਹਨੇ ਮੁਲਜ਼ਮ ਗੁਰਮੇਜ ਸਿੰਘ ਨਾਲ ਮਿਲ ਕੇ ਰਿਸ਼ਵਤ ਦੇ ਕਈ ਕੇਸਾਂ ਨੂੰ ਅੰਜਾਮ ਦਿੱਤਾ। ਜਿਹੜਾ ਸ਼ੱਕ ਦਾ ਘੇਰਾ ਹੈ, ਉਹਨਾਂ ਦੀ ਜਾਂਚ ਪੁਲਿਸ ਡਿਪਾਰਟਮੈਂਟ ਵੱਲੋਂ ਮੁੜ ਤੋਂ ਕੀਤੀ ਜਾ ਰਹੀ ਹੈ।
ਜੀ। ਗੈਂਗਸਟਰ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਨੂੰ ਲੈ ਕੇ ਲਗਾਤਾਰ ਵਿਵਾਦ ਵਧਦਾ ਜਾ ਰਿਹਾ, ਤਾਂ ਉੱਥੇ ਹੀ Punjab Police ਦੀ ਐਸਆਈਟੀ ਨੇ ਖੁਲਾਸਾ ਕੀਤਾ ਕਿ ਇਹ ਇੰਟਰਵਿਊ ਪੰਜਾਬ ਦੇ ਵਿੱਚ ਨਹੀਂ ਹੋਈ ਹੈ, ਰਾਜਸਥਾਨ ਦੇ ਵਿੱਚ ਹੋਈ ਹੈ ਜੀ।
High Court ਨੇ ਜਦੋਂ ਇਹਨਾਂ ਨੂੰ ਖਿੱਚਿਆ ਕਿ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਿੱਥੇ ਹੋਈ ਹੈ, ਹਾਲੇ ਵੀ ਇਹ ਕਹਿੰਦੇ ਹੋਈ ਨਹੀਂ, ਰਾਜਸਥਾਨ ਦੇ ਵਿੱਚ ਹੋਈ ਹੋ ਸਕਦੀ ਹੈ। ਇਹ ਗੱਲ ਇਹਨਾਂ ਦੀ ਹੈ। ਸੋ ਚੌਦਾਂ ਮਾਰਚ ਤੇ ਸਤਾਰਾਂ ਮਾਰਚ ਦੋ ਦਿਨਾਂ ਇੰਟਰਵਿਊ ਹੋਈ ਤੇ ਵੱਡੇ ਵੱਡੇ ਅਧਿਕਾਰੀ ਜਿਨ੍ਹਾਂ ਦੇ ਮੋਢਿਆਂ ਤੇ ਨਵੇਂ ਤਾਰੇ ਲਾਉਣ ਦੀ ਕੋਈ ਥਾਂ ਨਹੀਂ, ਉਹਨਾਂ ਨੂੰ ਇਹਦੀ ਪੜਤਾਲ ਦਾ ਕੰਮ ਦੇਤਾ।
ਕਰੋ ਜੀ ਪੜਤਾਲ ਇਹਨਾਂ ਦੀ। ਪਹਿਲਾਂ ਤੇ ਚੁੱਪ ਚਪੀਤੇ ਬੈਠੇ ਰਹੇ, ਫਿਰ ਜਦੋਂ High Court ਦੇ ਵਿੱਚ ਮਾਮਲਾ ਗਿਆ, High Court ਨੇ ਨੋਟਿਸ ਭੇਜਤਾ ਇਹਨਾਂ ਨੂੰ ਵੀ ਆਓ ਆ ਕੇ ਦੱਸੋ, ਤੇ ਹੁਣ ਜਾ ਕੇ ਉੱਥੇ ਇੱਕ ਜਵਾਬ ਦਾਇਰ ਕਰਤਾ, ਇਹ ਇੰਟਰਵਿਊ ਪੰਜਾਬ ਵਿੱਚ ਨਹੀਂ ਹੋਈ, ਇਹ ਤਾਂ ਰਾਜਸਥਾਨ ਦੀ ਜੇਲ੍ਹ ਵਿੱਚ ਹੋਈ ਹੋ ਸਕਦੀ ਹੈ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਜਿਸ ਪੱਤਰਕਾਰ ਨੇ ਇੰਟਰਵਿਊ ਕੀਤੀ ਹੈ ਉਹ ਤਾਂ ਆਪਦਾ ਸੋਰਸ ਸੂਤਰ ਨਹੀਂ ਦੱਸੇਗਾ, ਆਪਣਾ ਸਰੋਤ ਕਿਸੇ ਕਿਸਮ ਤੇ ਨਹੀਂ ਦੱਸੇਗਾ, ਪਰ ਜਿਹੜਾ ਬੰਦਾ ਦੀ ਇੰਟਰਵਿਊ ਹੈ ਉਹ ਤਾਂ ਤੁਹਾਡੇ ਕੋਲ ਬਠਿੰਡੇ ਜੇਲ੍ਹ 'ਚ ਬੈਠਾ ਹੈ, ਉੱਥੇ ਹੋ ਸਕਦੀ ਹੈ ਜੀ, ਫਲਾਨਾ ਹੋ ਸਕਦਾ ਹੈ ਜੀ, ਤੁਸੀਂ ਉਹਦੇ ਬਾਰੇ ਉਸੇ ਨੂੰ ਪੁੱਛ ਲਓ। ਇਹ ਇੰਟਰਵਿਊ ਕੋਈ ਦਸ ਜਾਂ ਪੰਦਰਾਂ ਮਿੰਟ ਦੀ ਤਾਂ ਸੀ ਨਹੀਂ, ਬਹੁਤ ਲੰਬੀ ਹੈ, ਉਹਨੂੰ ਤਾਂ ਪਤਾ ਉਹ ਉਸ ਵੇਲੇ ਕਿੱਥੇ ਸੀ ਤੇ ਇਹ ਅਰੇਂਜ ਕਿਹਨੇ ਕਰਾਈ ਹੈ। ਇਹ ਸਾਡਾ ਆਦਮ ਬਹੁਤ ਨਿਰਾਲਾ ਹੈ। ਸੋ ਸੂਓ ਮੋਟਸ ਨੋਟਸ ਲਿਆ ਸੀ ਦਾ ਪੰਜਾਬ ਤੇ ਹਰਿਆਣਾ ਉੱਚ ਅਦਾਲਤ ਨੇ। ਹੁਣ ਇਹਨਾਂ ਨੇ ਜਵਾਬ ਤਾਂ ਦੇਤਾ ਕਿ ਸਾਡੇ ਨਹੀਂ ਜੀ ਹੋਈ, ਇੱਥੇ ਰਾਜਸਥਾਨ ਚ ਹੋਈ ਹੋ ਸਕਦੀ ਹੈ। ਅਗਲੀ ਤਰੀਕ ਦੇ ਉੱਤੇ ਮਾਨਯੋਗ ਅਦਾਲਤ ਇਹਦਾ ਕੀ ਫੈਸਲਾ ਕਰਦੀ ਹੈ, ਸਮਾਂ ਲੱਗੇਗਾ, ਲੇਕਿਨ ਪੰਜਾਬ ਦੇ ਜੇਲ੍ਹ ਵਿਭਾਗ ਦੀ, ਪੰਜਾਬ ਦੀ ਸਰਕਾਰ ਦੀ ਇਹਦੇ ਵਿੱਚ ਕਿਰਕਰੀ ਬਹੁਤ ਹੋਈ ਹੈ। ਚੌਦਾਂ ਮਾਰਚ ਨੂੰ ਪਹਿਲੀ ਇੰਟਰਵਿਊ ਪ੍ਰਸਾਰਿਤ ਕੀਤੀ ਗਈ ਤੇ ਦੂਜੀ ਪੰਦਰਾਂ ਮਾਰਚ ਨੂੰ ਮੁੱਖ ਮੰਤਰੀ ਨੇ ਮੰਤਰੀਆਂ ਦੇ ਵਿਭਾਗਾਂ ਵਿੱਚ ਫੇਰਬਦਲ ਕਰਤਾ। ਗੋਇੰਦਵਾਲ ਜੇਲ੍ਹ ਅਤੇ ਹੁਣ ਲਾਰੈਂਸ ਪਾਰਟ ਇੱਕ ਤੋਂ ਬਾਅਦ ਉਹਨਾਂ ਨੇ ਹਰਜੋਤ ਬੈਂਸ ਤੋਂ ਮਹਿਕਮਾ ਵਾਪਸ ਲੈ ਕੇ ਆਪਣੇ ਕੋਲ ਰੱਖ ਲਿਆ। ਤੇ ਸਤਾਰਾਂ ਮਾਰਚ ਨੂੰ ਜਦੋਂ ਦੁਬਾਰਾ ਆ ਗਈ ਇੰਟਰਵਿਊ, ਫੇਰ ਸਵਾਲ ਉੱਠ ਖੜੇ। ਸੋ ਇਹ ਚੀਜ਼ਾਂ ਪੰਜਾਬ ਸਰਕਾਰ, ਖਾਸ ਕਰ ਜੇਲ੍ਹ ਵਿਭਾਗ ਤੇ ਪੁਲਿਸ ਮਹਿਕਮੇ ਲਈ ਇੱਕ ਸਿਰਦਰਦੀ ਬਣਿਆ ਹੋਇਆ, ਜਾਂ ਇਹ ਦੱਸਣਾ ਹੀ ਨਹੀਂ ਚਾਹੁੰਦੇ।
ਸੋ ਇਸ ਕਰਕੇ ਇਹ ਕਾਫੀ ਚਰਚਾ ਦਾ ਵਿਸ਼ਾ ਕਿ ਇੰਟਰਵਿਊ ਕਿੱਥੇ ਹੋਈ ਆ, ਕੀ ਇਹਨਾਂ ਦੇ ਸਵਾਲ ਦੇ ਜਵਾਬ ਤੋਂ ਪੰਜਾਬ ਤੇ ਹਰਿਆਣਾ ਉੱਚ ਅਦਾਲਤ ਸੰਤੁਸ਼ਟ ਹੁੰਦੀ ਹੈ ਜਾਂ ਉਹ ਫਿਰ ਅੱਗੇ ਹੋਰ ਇਸ ਮਾਮਲੇ ਵਿੱਚ ਕੋਈ ਹੋਰ ਸਵਾਲ ਕਰਦੀ ਹੈ ਜਾਂ ਕੀ ਕਰਦੀ ਹੈ, ਕੀ ਇਹਦਾ ਨੋਟਿਸ ਲੈਂਦੀ ਹੈ, ਉਹ ਸੰਬੰਧਿਤ ਤਰੀਕ ਤੇ ਪਤਾ ਚੱਲੇਗਾ।
ਜੀ। ਦਿੱਲੀ ਦੇ ਮੁੱਖ ਮੰਤਰੀ, ਆਮ ਆਦਮੀ ਪਾਰਟੀ ਦੇ ਸੁਪਰੀਮੋ Arvind Kejriwal ਪੰਜਾਬ ਦੌਰੇ ਤੇ ਨੇ। ਕਿਹਾ ਜਾ ਰਿਹਾ ਕਿ ਹੁਸ਼ਿਆਰਪੁਰ ਦੇ ਨੇੜਲੇ ਪਿੰਡਾਂ ਦਾ ਜਿਹੜਾ ਉਹ ਦੌਰਾ ਕਰ ਰਹੇ ਨੇ।
ਦੇਖੋ, ਜਿਹੜੇ Arvind Kejriwal ਨੇ ਪਹਿਲਾਂ ਤਾਂ ਕਰਨਾਟਕਾ 'ਚ ਜਾਣਾ ਸੀ, ਕਹਿੰਦੇ ਉਹਨੇ ਯੋਗ ਸਾਧਨਾ ਕਰਨੀ ਹੈ ਦਸ ਦਿਨ। ਹੁਣ ਪਤਾ ਲੱਗਿਆ ਕਿ ਉਹ ਹੁਸ਼ਿਆਰਪੁਰ ਤੋਂ ਦਸ ਕਿਲੋਮੀਟਰ ਦੂਰ ਮਹਿਲਾ ਵਾਲੀ ਪਿੰਡ ਦੇ ਨੇੜੇ ਆਨੰਦਗੜ੍ਹ ਵਿਖੇ ਤਮ ਧਜਾ ਵਿਪਾਸਨਾ ਯੋਗਾ ਸੈਂਟਰ ਉੱਥੇ ਪਹੁੰਚ ਰਹੇ ਨੇ। ਵਿਪਾਸਨਾ ਦਾ ਸਮਾਂ ਸ਼ਾਮ ਅੱਠ ਵਜੇ ਸ਼ੁਰੂ ਹੋਵੇਗਾ। ਕਹਿੰਦੇ ਪ੍ਰਬੰਧ ਹੋ ਗਏ। ਉਹਦੇ ਕੋਲ ਇਹੀ ਇੱਕ ਜਗ੍ਹਾ। ਕਰਨਾਟਕਾ ਦੇ ਵਿੱਚ ਤਾਂ ਸਰਕਾਰ ਕਾਂਗਰਸ ਦੀ ਬਣੀ ਹੋਈ ਹੈ, ਭਾਵੇਂ ਅੱਜ ਕੱਲ੍ਹ ਤਾਂ ਇਹ ਇੰਡੀਆ ਗੱਠਜੋੜ ਦਾ ਹਿੱਸਾ ਵੀ ਨੇ, ਹੈਲੀਪੈਡ ਵੀ ਬਣਾਤਾ। ਉਹ ਇੱਥੇ ਉਹ ਦਸ ਦਿਨ ਹੁਣ ਰੁਕਣਗੇ। ਦਿੱਲੀ ਸ਼ਰਾਬ ਦੇ ਕਥਿਤ ਘੁਟਾਲੇ ਵਿੱਚ ਐਨਫੋਰਸਮੈਂਟ ਡਾਇਰੈਕਟੋਰੇਟ ਨੇ ਕੱਲ ਇੱਕੀ ਤਰੀਕ ਵਾਸਤੇ Arvind Kejriwal ਨੂੰ ਬੁਲਾਇਆ ਹੈ, ਉਹ ਤਾਂ ਇੱਥੇ ਆ ਰਹੇ ਨੇ। ਇਹਦਾ ਮਤਲਬ ਕੱਲ ਫੇਰ ਨਹੀਂ ਜਾਂਦੇ। ਇਹ ਕਿਤੇ ਮਿਲ ਕੇ ਤਾਂ ਨਹੀਂ ਲੁਕਣ ਮੀਟੀ ਦੀ ਖੇਡ ਖੇਡੀ ਜਾ ਰਹੀ? ਇਹਦੇ ਵਿੱਚ ਪਹਿਲਾਂ ਦੋ ਨਵੰਬਰ ਨੂੰ ਬੁਲਾਇਆ ਸੀ, ਹੁਣ ਇਕੱਤੀ ਦਸੰਬਰ ਨੂੰ ਉਹ ਵਾਪਸ ਜਾਣਗੇ, ਉਹ ਉਡੀਕਣਗੇ। ਹਿਮਾਚਲ, ਬੈਂਗਲੁਰੂ ਤੇ ਮਹਾਰਾਸ਼ਟਰ ਦੇ ਕਿਸੇ ਵੀ ਸਥਾਨ ਤੇ ਵਿਪਾਸਨਾ ਸਿਮਰਨ ਲਈ ਜਾਂਦੇ ਹਨ ਤੇ ਹੁਣ ਪਤਾ ਲੱਗਿਆ ਕਿ ਦਸ ਦਿਨ ਇੱਥੇ ਰਹਿਣਗੇ। ਦੇਖਦੇ ਹਾਂ ਇਹਦੇ ਵਿੱਚ ਕੀ ਬਣੇਗਾ।
ਜੀ। ਉਧਰ ਪਾਰਲੀਮੈਂਟ ਮੈਂਬਰ ਬੀਬੀ ਹਰਸਿਮਰਤ ਕੌਰ ਬਾਦਲ ਨੇ ਅੱਜ ਸੰਸਦ ਦੇ ਵਿੱਚ ਸਿੱਖਾਂ ਦੀ ਗੱਲ ਕੀਤੀ ਤੇ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਉਠਾਇਆ ਜੀ।
ਦੇਖੋ, ਬੀਬੀ ਹਰਸਿਮਰਤ ਕੌਰ ਬਾਦਲ ਚੌਦਾਂ ਤੋਂ ਕੇਂਦਰ ਵਿੱਚ ਵਜ਼ੀਰ ਸਨ।
ਇਹਨਾਂ ਤੋਂ ਕੋਈ ਪੁੱਛੇ, ਜਦੋਂ ਤੁਹਾਡੇ ਕੋਲ ਪੂਰੀ ਤਾਕਤ ਸੀ, ਸਤਾਰਾਂ ਤੱਕ ਪਿਤਾ ਜੀ ਭਾਵ ਸਹੁਰਾ ਸਾਹਿਬ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਪਤੀ ਪਰਮੇਸ਼ਰ ਜਿਹੜੇ ਡਿਪਟੀ ਮੁੱਖ ਮੰਤਰੀ ਸੀ ਸੁਖਬੀਰ ਸਿੰਘ ਬਾਦਲ, ਇਹ ਸਾਰੇ ਦਾ ਸਾਰਾ ਸਰਕਾਰ ਉਹਨਾਂ ਕੋਲ ਸੀ ਤੇ ਦੋ ਹਜ਼ਾਰ ਵੀਹ ਤੱਕ ਤੁਸੀਂ ਕੇਂਦਰ 'ਚ ਰਹੇ ਹੋ ਭਾਈਵਾਲ, ਉਦੋਂ ਤੁਸੀਂ ਮਾਮਲਾ ਕਿਉਂ ਨਾ ਉਠਾਇਆ? ਉਹ ਕਹਿੰਦੇ ਪੰਜਾਬ ਤੇ ਪੰਜਾਬੀਆਂ ਤੇ ਪੁਲਿਸ ਤਸ਼ੱਦਦ ਨੂੰ ਸਿਆ ਡੇਢ ਪਰਸੈਂਟ ਆਬਾਦੀ ਹੈ ਤੇ ਕੁਰਬਾਨੀਆਂ ਸਭ ਤੋਂ ਵੱਧ ਨੇ। ਜਲਿਆਂਵਾਲੇ ਬਾਗ ਦੇ ਕਤਲੇਆਮ ਦੀ ਗੱਲ ਵੀ ਕਰਤੀ। ਕਹਿੰਦੇ ਫਰੀਡਮ ਮੂਵਮੈਂਟ, ਆਜ਼ਾਦੀ ਲਹਿਰ ਤਾਂ ਅਕਾਲੀ ਦਲ ਨੇ ਸ਼ੁਰੂ ਕੀਤੀ ਸੀ। ਉਹ ਕਹਿੰਦੇ ਕਿ ਹਜ਼ਾਰਾਂ ਲੱਖਾਂ ਹਿੰਦੂ ਸਿੱਖ ਭਾਈਚਾਰੇ ਦੇ ਲੋਕ ਇੱਥੇ ਉਜੜ ਕੇ ਆਏ, ਪੰਜਾਬ ਦੀ ਵੰਡ ਹੋਈ ਜਾਂ ਨਾਲ ਪੱਛਮੀ ਬੰਗਾਲ ਦੀ ਵੀ ਵੰਡ ਹੋਈ ਸੀ। ਕੁਰਬਾਨੀਆਂ ਦਿੱਤੀਆਂ, ਪੰਜਾਬ ਦੇ ਟੋਟੇ ਟੋਟੇ ਕਰਕੇ ਵੱਖ ਸੂਬਾ ਬਣਾ ਦਿੱਤਾ। ਮੇਰੇ ਖਿਆਲ ਬੀਬੀ ਜੀ ਦੀ ਯਾਦਾਸ਼ਤ ਘੱਟ ਹੈ, ਸੂਬਾ ਬਣਵਾਉਣ ਵਾਲਿਆਂ ਵਿੱਚ ਸਹੁਰਾ ਸਾਹਿਬ ਦੀ ਭੂਮਿਕਾ ਵੀ ਭਰ ਲਓ ਕੀ ਸੀ। ਉਹ ਕਹਿੰਦੇ ਅੱਜ ਅਕਾਲ ਤਖਤ ਸਾਹਿਬ ਤੇ ਇੰਦਰਾ ਗਾਂਧੀ ਨੇ ਤੋਪਾਂ ਨਾਲ ਹਮਲਾ ਕਰ ਦਿੱਤਾ, ਸਿੱਖਾਂ ਤੇ ਹਮਲਾ ਚੁਰਾਸੀ। ਇਹ ਕਿੰਨਾ ਕੁ ਚਿਰ ਇਹਦੇ ਤੇ ਸਿਆਸੀ ਰੋਟੀਆਂ ਸੇਕੀ ਜਾਓਗੇ? ਜਿਹੜੀਆਂ ਬੇਅਦਬੀਆਂ ਹੋਈਆਂ ਤੁਹਾਡੇ ਰਾਜ ਚ ਹੋਈਆਂ, ਜਿਹਦੇ ਕਰਕੇ ਤੁਹਾਨੂੰ ਤਿੰਨ ਸੀਟਾਂ ਤੇ ਸਿਮਟਣਾ ਪਿਆ। ਇਹ ਤਾਂ ਉਨਤਾਲੀ ਸਾਲ ਹੋ ਗਏ, ਹੋਰ ਕਿੰਨਾ ਕੁ ਰਿੜਕਣਾ ਇਹਨੂੰ ਆਪਾਂ? ਤੁਸੀਂ ਇਹ ਸੋਚਣ ਦਾ ਯਤਨ ਕਰੋ ਕਿ ਤੁਹਾਡੀ ਸਥਿਤੀ ਕੀ ਬਣੀ ਹੈ। ਉਹਨਾਂ ਨੇ ਕਿਹਾ ਕਿ ਜਿਹੜਾ ਸੰਸਦ ਤੇ ਹਮਲਾ ਹੋਇਆ, ਉਹ ਦੋ ਜੋ ਨੌਜਵਾਨ ਅੰਦਰ ਗਏ ਨੇ, ਉਹਨਾਂ ਦੀ ਕਹਿੰਦੇ ਇਸ ਤਰ੍ਹਾਂ ਦਾ ਮੈਂ ਸਹਿਮਤ ਹਾਂ। ਉਹ ਕਹਿੰਦੇ ਕਿ ਨੌਜਵਾਨਾਂ ਨੇ ਭਾਵਨਾ 'ਚ ਬਹਿ ਕੇ ਕਦਮ ਚੁੱਕਿਆ, ਇਹ ਹੋ ਸਕਦਾ ਕਿਉਂਕਿ ਉਹਨਾਂ ਨੇ ਬੇਰੁਜ਼ਗਾਰੀ ਦੀ ਗੱਲ ਕੀਤੀ ਹੈ। ਉਹ ਕਹਿੰਦੇ ਬੰਦੀ ਸਿੰਘਾਂ ਬਾਰੇ ਤੀਹ ਤੀਹ ਸਾਲਾਂ ਤੋਂ ਜੇਲ੍ਹਾਂ 'ਚ ਬੰਦ ਨੇ, ਅਠਾਈ ਸਾਲਾਂ ਤੋਂ ਕੋਈ ਰਾਜੋਆਣਾ ਸਾਹਿਬ ਤੇ ਦਇਆ ਪਟੀਸ਼ਨ ਪੈਂਡਿੰਗ ਪਈ ਹੈ, ਉਸ ਤੇ ਕੋਈ ਫੈਸਲਾ ਨਹੀਂ ਲੈ ਰਹੀ। ਬਾਰਾਂ ਦੀ ਪੈਂਡਿੰਗ ਹੈ। ਸ਼੍ਰੋਮਣੀ ਕਮੇਟੀ ਨੇ ਉਦੋਂ ਪਾਈ ਸੀ ਜਦੋਂ ਤੁਹਾਡੀ ਸਰਕਾਰ ਸੀ ਇੱਥੇ, ਔਰ ਕੇਂਦਰ 'ਚ ਤੁਸੀਂ ਭਾਈਵਾਲ ਸੀ ਸਤਾਰਾਂ ਤੱਕ, ਚੌਦਾਂ 'ਚ ਤੁਸੀਂ ਕੇਂਦਰ ਦੇ ਵਿੱਚ ਵਜ਼ੀਰ ਬਣ ਗਏ।
ਤੇ ਇਹ ਸਮਾਂ ਲੰਘਣ ਤੇ ਗੱਲ ਕਰਨੀ ਕੋਈ ਬਾਹਲੀ ਬਣਦੀ ਨਹੀਂ। ਠੀਕ ਹੈ, ਉਹਨਾਂ ਨੂੰ ਮੌਕਾ ਮਿਲਿਆ, ਉਠਾਤਾ। ਵਿਰੋਧੀਆਂ ਨਾਲ ਕਿਸ ਤਰ੍ਹਾਂ ਦਾ ਵਿਵਹਾਰ ਹੋ ਰਿਹਾ, ਪਰ ਇਹਨਾਂ ਨਾਲ ਨਹੀਂ। ਇਹਨਾਂ ਨੇ ਉਸ ਤਰ੍ਹਾਂ ਦਾ ਕੋਈ ਗੱਲ ਕਰਨੀ ਨਹੀਂ, ਕਿਉਂਕਿ ਹੋ ਸਕਦਾ ਕਿਤੇ ਨੇੜੇ ਭਵਿੱਖ ਦੇ ਵਿੱਚ ਦੁਬਾਰਾ ਇਕੱਠੇ ਹੋ ਜਾਣ।
ਜੀ। ਕੇਂਦਰੀ ਮੰਤਰੀ ਅਮਿਤ ਸ਼ਾਹ ਚੰਡੀਗੜ੍ਹ ਦੇ ਦੌਰੇ ਤੇ ਨੇ, ਕਿਹਾ ਜਾ ਰਿਹਾ ਕਿ ਚੰਡੀਗੜ੍ਹ ਦੇ ਲੋਕਾਂ ਨੂੰ ਵੱਡਾ ਤੋਹਫਾ ਦਿੱਤਾ ਜਾਵੇਗਾ।
ਬਿਲਕੁਲ ਠੀਕ ਕਹਿ ਰਹੇ ਹੋ। ਪਰਸੋਂ ਨੂੰ ਬਾਈ ਤਰੀਕ ਨੂੰ ਉਹ ਇੱਥੇ ਆ ਰਹੇ ਨੇ। ਇਹਦੇ ਵਿੱਚੋਂ ਤਿੰਨ ਸੌ ਪਝੱਤਰ ਕਰੋੜ ਦੇ ਉਦਘਾਟਨ ਕਰਨਗੇ ਕਾਰਜਾਂ ਦਾ। ਚੰਡੀਗੜ੍ਹ ਏਅਰਪੋਰਟ ਸੈਂਟਰ 'ਚ ਅਠਾਸੀ ਕਰੋੜ ਰੁਪਏ ਦਾ ਸੈਂਟਰ ਫਾਰ ਸਾਈਬਰ ਆਪਰੇਸ਼ਨ, ਇਹ ਤੋਂ ਇਲਾਵਾ ਪੰਜਾਬ ਇੰਜੀਨੀਅਰਿੰਗ ਕਾਲਜ ਦੇ ਵਿੱਚ ਵੀਹ ਕਰੋੜ ਰੁਪਏ ਦਾ ਇੱਕ ਸੌ ਚਾਲੀ ਕਮਰਿਆਂ ਦਾ ਹੋਸਟਲ ਸਮੇਤ ਕੁਝ ਪ੍ਰੋਜੈਕਟਾਂ ਦੇ ਨੀਂਹ ਪੱਥਰ ਰੱਖਣਗੇ। ਉਹਨਾਂ ਦੀ ਆਮਦ ਨੂੰ ਦੇਖਦਿਆਂ ਚੰਡੀਗੜ੍ਹ ਪੁਲਿਸ ਨੇ ਸੁਰੱਖਿਆ ਦੇ ਸਾਰੇ ਪ੍ਰਬੰਧ ਬੰਦੋਬਸਤ ਕਰ ਲਏ ਨੇ ਤੇ ਪਰਸੋਂ ਨੂੰ ਅਮਿਤ ਸ਼ਾਹ ਸਾਹਿਬ ਇੱਥੇ ਪਧਾਰ ਰਹੇ ਨੇ। ਜੀ
ਜੀ। ਆਪ ਨਾਲ ਗੱਠਜੋੜ ਨੂੰ ਲੈ ਕੇ ਕਾਂਗਰਸੀ ਆਗੂ ਪ੍ਰਗਟ ਸਿੰਘ ਨੇ ਆਪਣਾ ਸਟੈਂਡ ਸਪਸ਼ਟ ਕੀਤਾ ਜੀ।
ਦੇਖੋ, ਪ੍ਰਗਟ ਸਿੰਘ ਹੋਰੀ ਜਿਹੜੇ ਨੇ ਬੜੇ ਸਪਸ਼ਟ ਆਦਮੀ ਨੇ। ਠੀਕ ਹੈ, ਕਹਿੰਦੇ ਇੰਡੀਆ ਗੱਠਜੋੜ ਦੀ ਮੀਟਿੰਗ ਹੋਈ ਹੈ, ਸ਼ੀਟ ਸ਼ੇਅਰ ਹੋਣਾ ਹੈ, ਪਰ ਪੰਜਾਬ ਦੇ ਲੋਕਾਂ ਨੂੰ ਸਾਨੂੰ ਜੋ ਫਤਵਾ ਦਿੱਤਾ ਉਹ ਵਿਰੋਧੀ ਧਿਰ 'ਚ ਬੈਠਣ ਦਾ ਹੈ, ਨਾ ਕਿ ਹਾਕਮ ਧਿਰ 'ਚ। ਭਾਜਪਾ ਚੌਥੀ ਪਾਰਟੀ ਹੈ ਇੱਥੇ, ਤੀਜੇ ਨੰਬਰ ਤੇ ਅਕਾਲੀ ਨੇ ਤੇ ਦੂਜੀ ਪਾਰਟੀ ਇਕੱਠੇ ਚੋਣਾਂ ਲੜਦੀਆਂ ਨੇ, ਇਹ ਕੋਈ ਤਰਕ ਵਾਲੀ ਗੱਲ ਨਹੀਂ। ਕਾਂਗਰਸ ਪਾਰਟੀ ਜਿੱਥੇ ਚੋਣ ਲੜੇਗੀ, ਜਿੱਤੇਗੀ, ਤਾਂ ਉਸ ਦਾ ਇੰਡੀਆ ਗੱਠਜੋੜ ਯੋਗਦਾਨ ਜ਼ਰੂਰ ਪਾਏਗਾ। ਕਾਂਗਰਸ ਨੂੰ ਪੰਜਾਬ ਵਿੱਚ ਬਿਲਕੁਲ ਵੀ ਗੱਠਜੋੜ ਨਹੀਂ ਕਰਨਾ ਚਾਹੀਦਾ, ਕਿਉਂਕਿ ਪੰਜਾਬ ਦੀਆਂ ਪਰਿਸਥਿਤੀਆਂ ਵੱਖਰੀਆਂ ਨੇ।
ਜੀ। ਉਧਰ ਮਮਤਾ ਬੈਨਰਜੀ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਆਪਣੇ ਫੰਡਾਂ ਨੂੰ ਲੈ ਕੇ ਗੱਲਬਾਤ ਕੀਤੀ ਹੈ ਜੀ।
ਦੇਖੋ, ਮਮਤਾ ਬੈਨਰਜੀ ਇੱਕ ਬੜੇ ਸੀਨੀਅਰ ਤੇ ਸੂਝਵਾਨ ਤੇ ਜੋਸ਼ੀਲੇ ਆਗੂ ਨੇ। ਜਿਵੇਂ ਸਾਡੇ ਫੰਡ ਰੋਕੇ ਹੋਏ ਨੇ, ਉਸੇ ਤਰ੍ਹਾਂ ਪੱਛਮੀ ਬੰਗਾਲ ਦੇ ਫੰਡ ਵੀ ਉੱਥੋਂ ਦੀ ਸਰਕਾਰ ਨੇ ਰੋਕੇ ਹੋਏ ਨੇ। ਉਹ ਜਦੋਂ ਚੱਲੇ ਸੀ ਉੱਥੋਂ ਚਾਰ ਦਿਨਾਂ ਦੇ ਦੌਰੇ ਵਾਸਤੇ, ਕੱਲ੍ਹ ਉਹ ਇੰਡੀਆ ਦੀ ਮੀਟਿੰਗ ਦੇ ਵਿੱਚ ਵੀ ਸ਼ਾਮਲ ਹੋ ਚੁੱਕੇ ਸੀ। ਉਦੋਂ ਤੋਂ ਲੈ ਕੇ ਉਹਨਾਂ ਨੇ ਪਹਿਲਾਂ ਪ੍ਰਧਾਨ ਮੰਤਰੀ ਸਾਹਿਬ ਤੋਂ ਸਮਾਂ ਲਿਆ ਸੀ। ਛੇ ਦਸੰਬਰ ਦੀ ਮੀਟਿੰਗ ਇਸੇ ਕਰਕੇ ਕੈਂਸਲ ਹੋਈ ਸੀ ਕਿ ਅੱਗੇ ਕਰ ਲਾਂਗੇ। ਸਾਰੇ ਆਗੂਆਂ ਨੇ ਆਪਦੇ ਦੂਜੇ ਰੁਝੇਵੇਂ ਨਾਲ ਜੋੜ ਲਏ। ਉਹਨਾਂ ਨੇ ਪ੍ਰਧਾਨ ਮੰਤਰੀ ਦਫ਼ਤਰ ਤੋਂ ਟਾਈਮ ਮੰਗਿਆ ਪ੍ਰਧਾਨ ਮੰਤਰੀ ਸਾਹਿਬ ਨਾਲ ਮੁਲਾਕਾਤ ਕਰਨ ਲਈ।
ਉਹਨਾਂ ਨੂੰ ਟਾਈਮ ਮਿਲ ਗਿਆ ਤੇ ਅੱਜ ਉਹ ਆਪਣੇ ਸੂਬੇ ਦੀਆਂ ਮੰਗਾਂ ਨੂੰ ਲੈ ਕੇ ਪ੍ਰਧਾਨ ਮੰਤਰੀ ਸਾਹਿਬ ਦੇ ਨਾਲ ਗੱਲਬਾਤ ਕਰਦੇ ਦੇਖੇ ਗਏ। ਉਹਨਾਂ ਨੇ ਪ੍ਰਧਾਨ ਮੰਤਰੀ ਸਾਹਿਬ ਨਾਲ ਗੱਲ ਕੀਤੀ ਕਿ ਸਾਡੇ ਤੁਸੀਂ ਫੰਡ ਰੋਕੇ ਹੋਏ ਨੇ। ਸੂਤਰਾਂ ਦੀ ਮੰਨੀਏ ਤਾਂ ਪ੍ਰਧਾਨ ਮੰਤਰੀ ਸਾਹਿਬ ਨੇ ਭਰੋਸਾ ਦਿੱਤਾ ਕਿ ਤੁਹਾਡੇ ਫੰਡ ਜਾਰੀ ਹੋ ਜਾਣਗੇ, ਪਰ ਮੈਂ ਸਮਝਦਾ ਕਿ ਸਾਡੇ ਸਾਡੇ ਵਾਲੇ ਤਾਂ ਦਿੱਲੀ ਦੇ ਏਅਰਪੋਰਟ ਤੋਂ ਉਤਰ ਕੇ ਗਾਹਾਂ ਦੀ ਗਾਹਾਂ ਹੀ ਲੰਘ ਜਾਂਦੇ ਆ। ਫੰਡ ਸਾਡੇ ਵੀ ਰੁਕੇ ਆ, ਸਾਨੂੰ ਵੀ ਕੋਈ ਨਾ ਕੋਈ ਕੇਂਦਰ ਸਰਕਾਰ ਦੇ ਨਾਲ ਗੱਲਬਾਤ ਕਰਨੀ ਚਾਹੀਦੀ ਹੈ ਤਾਂ ਜੋ ਸਾਡੇ ਫੰਡ ਵੀ ਸਾਨੂੰ ਮਿਲ ਸਕਣ।
ਜੀ, ਧੰਨਵਾਦ ਜੀ। ਇਹ ਸਨ ਸਾਡੇ ਸੀਨੀਅਰ ਐਡੀਟਰ ਜਸਪਾਲ ਸਿੰਘ ਜੀ ਢਿੱਲੋਂ, ਜਿਨ੍ਹਾਂ ਨੇ ਵੱਖੋ ਵੱਖਰੇ ਮੁੱਦਿਆਂ ਤੇ ਚਰਚਾ ਕੀਤੀ ਹੈ। ਜਲਦ ਨਵਾਂ ਪ੍ਰੋਗਰਾਮ ਲੈ ਕੇ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ, ਧੰਨਵਾਦ।